ਪੂਜਾ ਵਾਲੇ ਮੁਹੱਲੇ ਵਾਸੀਆਂ ਨੇ ਕੂੜੇ ਵਾਲੇ ਨਾ ਆਉਣ ਕਾਰਨ ਨਾਅਰੇਬਾਜ਼ੀ ਕੀਤੀ ਅਤੇ ਪੈਸੇ ਵਾਪਸ ਕਰਨ ਦੇ ਲਈ ਮੰਗ ਕੀਤੀ। ਆਓ ਜਾਣਦੇ ਹਾਂ ਪੂਰਾ ਮਾਮਲਾ।
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ।
ਭੈਣ ਜੀ, ਅੱਜ ਇੱਥੇ ਇਕੱਠੇ ਹੋਏ ਹੋ, ਕੀ ਕਾਰਨ ਕੀ ਹੈ?
ਵੀਰ ਜੀ, ਕਾਰਨ ਹੈ ਕੂੜਾ ਲੈਣ ਨਹੀਂ ਆ ਰਹੇ ਸਾਡਾ। ਪਿਛਲੇ ਛੇ ਮਹੀਨਿਆਂ ਤੋਂ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਦੋ ਵਾਰ ਆਉਂਦੇ ਆ ਤੇ ਉਹ ਵੀ ਅਸੀਂ ਫੋਨ ਕਰਵਾਉਣੇ ਆ ਕਦੇ ਕਿਸੇ ਤੋਂ, ਕਦੇ ਕਿਸੇ ਤੋਂ, ਇਹ ਫੋਨ ਵੀ ਨਹੀਂ ਚੁੱਕ ਰਹੇ। ਇੰਨਾ ਇੰਨਾ ਕੂੜੇ ਦੀਆਂ ਬਾਲਟੀਆਂ ਭਰੀਆਂ ਪਈਆਂ, ਪੈਟ ਸਾਡੇ ਘਰਾਂ 'ਚ ਨੇ, ਇੰਨੇ ਇੰਨੇ ਇੰਜੈਕਸ਼ਨ ਲਵਾਏ ਇੰਨੇ ਇੰਨੇ ਮਹਿੰਗੇ ਉਹਨਾਂ ਦੇ, ਉਹ ਕੂੜਿਆਂ 'ਚ ਮੂੰਹ ਮਾਰਦੇ ਆ, ਬੱਚਿਆਂ ਨੂੰ ਮੱਛਰ ਖਾਂਦੇ ਆ।
ਤੇ ਹੁਣ ਕੂੜਾ ਕਿੱਥੇ ਸੁੱਟ ਰਹੇ ਹੋ?
ਹੁਣ ਕੂੜਾ ਫਿਰ ਅਸੀਂ ਤਾਂ ਨ- ਨਗਰ ਨਿਗਮ ਦੇ ਗੇਟ ਮੂਹਰੇ ਸੁੱਟ ਕੇ ਆਵਾਂਗੇ ਜਾਂ ਮੇਅਰ ਦੇ ਬਾਹਰ 'ਚ ਸੁੱਟ ਕੇ ਆਵਾਂਗੇ।
ਤੇ ਕੀ ਕੀ ਕੋਈ ਸੁਣਵਾਈ ਨਹੀਂ ਹੋ ਰਹੀ? ਕਿਸੇ ਨਾਲ ਗੱਲਬਾਤ?
ਕੋਈ ਸੁਣਵਾਈ ਨਹੀਂ ਹੋ ਰਹੀ ਜੀ ਕਿਸੇ ਨਾਲ, ਕੋਈ ਸਭ ਨਾਲ ਗੱਲਬਾਤ ਕਰਕੇ ਵੇਖ ਲਈ। ਸਾਨੂੰ ਤਾਂ ਇਹ ਲੱਗਦਾ ਵੀ ਸਾਡੇ ਤੋਂ ਫ੍ਰੀ ਫੰਡ ਦੇ ਪੈਸੇ ਲੈ ਕੇ ਜਾ ਰਹੇ ਆ। ਜੇ ਨਹੀਂ ਕੂੜੇ ਵਾਲੇ ਭੇਜਣੇ, ਨਹੀਂ ਟਿੱਪਰ ਭੇਜਣੇ, ਤਾਂ ਸਾਡੇ ਪੈਸੇ ਵਾਪਸ ਦੇਣ।
ਕਿੰਨੀ ਦੇਰ ਹੋ ਗਈ ਤੁਹਾਡੇ ਤੋਂ ਪੈਸੇ ਲੈ ਕੇ ਜਾਂਦੇ ਨੂੰ? ਕਿੰਨੀ ਕਿੰਨੀ ਦੇਰ ਬਾਅਦ?
ਹਰ ਮਹੀਨੇ ਪੈਸੇ ਲੈ ਕੇ ਜਾਂਦੇ ਆ ਜੀ, ਹਰ ਮਹੀਨੇ ਪੈਸੇ ਲੈ ਕੇ ਜਾਂਦੇ ਆ, ਚੜੇ ਮਹੀਨੇ ਆ ਜਾਂਦੇ ਆ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਿੱਟੂ ਹੈ ਜੀ।
ਹਾਂਜੀ ਵੀਰੇ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹ ਚਾਹੁੰਦੇ ਆ ਜੀ, ਸਾਡੇ ਤਾਂ ਇੱਥੇ ਬਹੁਤ ਬੁਰਾ ਹਾਲ ਹੋਇਆ ਪਿਆ ਜੀ। ਗੰਦ ਦੀਆਂ ਬਾਲਟੀਆਂ ਭਰੀਆਂ ਰਹਿੰਦੀਆਂ, ਚੱਕਣ ਆਉਂਦੇ ਨਹੀਂਗੇ ਜੀ, ਤੇ ਰੋਜ਼ ਦਾ ਇਹੀ ਹਾਲ ਹੈ ਜੀ। ਪਿਛਲੇ ਛੇ ਮਹੀਨਿਆਂ ਤੋਂ ਮੇਰੇ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਵੀ ਦੋ ਜਾਂ ਤਿੰਨ ਵਾਰੀ ਤੋਂ ਵੱਧ ਆਏ ਹੋਣਗੇ ਇਹ। ਮੱਛਰ ਇੰਨਾ ਫੈਲੀ ਜਾਂਦਾ ਹੈ, ਬਸ ਕੁੱਤੇ ਮੂੰਹ ਮਰੀ ਜਾਂਦੇ ਆ ਗੰਦ ਦੇ ਵਿੱਚ। ਉਹ ਕਦੇ ਗਲੀ 'ਚ ਕਿੱਧਰ ਖਿਲ ਰਿਹਾ ਪਿਆ ਹੁੰਦਾ, ਕਦੇ ਕਿੱਧਰ ਖਿਲ ਰਿਹਾ ਪਿਆ ਹੁੰਦਾ। ਅਸੀਂ ਜਾਈਏ ਕਿੱਥੇ? ਫੋਨ ਨੰਬਰ ਲਿੱਤੇ ਸੀਗੇ ਜੀ ਇੱਕ ਦੋ ਭਾਈ ਸਾਹਿਬ ਤੋਂ, ਅਜਮੇਰ ਜੀ ਦਾ ਵੀ ਲਿੱਤਾ ਸੀ, ਕੋਈ ਫੋਨ ਚੱਕਦਾ ਹੀ ਨਹੀਂ। ਤੇ ਹੁਣ ਅਸੀਂ ਕਿਹਨੂੰ ਸ਼ਿਕਾਇਤ ਕਰੀਏ? ਅਸੀਂ ਹੁਣ ਸੋਚਿਆ ਵੀ ਮੇਅਰ ਸਾਹਿਬ ਨੂੰ ਇਹਦਾ ਲੈਟਰ ਪਾਵਾਂਗੇ ਜੀ, ਡੀਸੀ ਸਾਹਿਬ ਨੂੰ ਪਾਵਾਂਗੇ ਵੀ ਸਾਡਾ ਹੱਲ ਕੀਤਾ ਜਾਵੇ ਜਾਂ ਸਾਡੇ ਜਿਹੜੇ ਹਰ ਮਹੀਨੇ ਪੈਸੇ ਲੈ ਕੇ ਜਾਂਦੇ ਆ ਉਹ ਸਾਨੂੰ ਵਾਪਸ ਕੀਤੇ ਜਾਣ। ਇਹਦਾ ਹੱਲ ਇਹੀ ਹੈ ਜੀ, ਹੋਰ ਕੋਈ ਹੱਲ ਨਹੀਂ ਹੈਗਾ।
ਯਾਨੀ ਕਿ ਜਿਹੜੀ ਤੁਹਾਨੂੰ ਸਰਵਿਸ ਨਹੀਂ ਦਿੱਤੀ ਯਾਨੀ ਉਹ ਪੈਸੇ ਤੁਹਾਨੂੰ ਵਾਪਸ ਕੀਤੇ ਜਾਣ?
ਬਿਲਕੁਲ ਕੀਤੇ ਜਾਣ ਜੀ। ਸਾਡੇ ਤੋਂ ਕਿਸ ਚੀਜ਼ ਦੇ ਪੈਸੇ ਲਿੱਤੇ ਜਾਂਦੇ ਆ? ਦੀਵਾਲੀ ਆਉਂਦੀ ਹੈ, ਸੌ ਸੌ ਰੁਪਈਆ ਮੰਗ ਕੇ ਬਹਿ ਜਾਂਦੇ ਆ ਜੀ। ਅਸੀਂ ਸੌ ਰੁਪਏ ਤੋਂ ਘੱਟ ਲੈਂਦੇ ਨਹੀਂ। ਦੀਵਾਲੀ ਤੋਂ ਇੱਕ ਦਿਨ ਪਹਿਲਾਂ ਆ ਜਾਂਦੇ ਆ, ਸਾਨੂੰ ਐਂ ਲੱਗਦਾ ਵੀ ਹੁਣ ਆਉਣਗੇ ਲਗਾਤਾਰ, ਪਰ ਇੱਕ ਦਿਨ ਆਉਂਦੇ ਆ, ਕੂੜਾ ਚੱਕ ਕੇ ਲੈ ਜਾਂਦੇ ਆ, ਸੌ ਰੁਪਏ ਲੈ ਜਾਂਦੇ, ਮੁੜ ਕੇ ਆਉਂਦਾ ਕੋਈ ਨਹੀਂ।
ਜਿਸ ਤਰ੍ਹਾਂ ਹੁਣ ਮੇਅਰ ਸਾਹਿਬ ਨੇ ਟਰਾਲੀਆਂ ਸ਼ੁਰੂ ਕੀਤੀਆਂ, ਕੀ ਟਰਾਲੀਆਂ ਇੱਥੇ ਕੋਈ ਗੇੜਾ ਮਾਰਿਆ ਕਿ ਨਹੀਂ?
ਮੈਂ ਕਹਿੰਦਾ ਜੀ ਇੱਕ ਵਾਰੀ ਵੀ ਨਹੀਂ ਆਈ ਜੀ ਟਰਾਲੀ, ਇੱਕ ਵਾਰੀ ਵੀ।